ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ INSAF TV. ਤਾਂ ਅੱਜ ਗੁਰਦਾਸਪੁਰ ਦੇ ਭਾਈ ਬਿਧੀ ਚੰਦ ਛੀਨਾ ਪਬਲਿਕ ਸਕੂਲ ਦੇ ਵਿੱਚ ਬੜਾ ਹੀ ਕਰਮਾਂ ਵਾਲਾ, ਭਾਗਾਂ ਵਾਲਾ ਦਿਨ ਆ, ਜਿਹਦੇ ਵਿੱਚ ਦੱਸ ਦਈਏ ਕਿ ਇੱਥੋਂ ਦੇ ਹੀ ਪੜ੍ਹ ਚੁੱਕੇ ਬੱਚੇ ਅੱਜ ਅਫਸਰ ਬਣਦੇ ਆ। ਬਹੁਤ ਸਾਰੇ ਬੱਚੇ ਅਫਸਰ ਬਣੇ ਆ, ਪਰ ਉਹਨਾਂ ਵਿੱਚ ਪਿੰਡ ਬਾਊਪੁਰ ਦੇ ਰਹਿਣ ਵਾਲੇ ਯੁੱਧਵੀਰ ਸਿੰਘ ਬਾਜਵਾ ਜੀ, ਜੋ ਸਬ ਇੰਸਪੈਕਟਰ ਬਣੇ ਆ ਪੰਜਾਬ ਪੁਲਿਸ ਦੇ ਵਿੱਚ। ਮੈਂ ਚਾਹਾਂਗਾ ਕਿ ਇੱਕ ਵਾਰੀ ਜ਼ੋਰਦਾਰ ਕਲੈਪਿੰਗ ਕੀਤੀ ਜਾਏ ਉਹਨਾਂ ਜਾਵੇ, ਕਿਉਂਕਿ ਇਸੇ ਸਕੂਲ ਦੇ ਵਿੱਚੋਂ ਪੜ੍ਹ ਕੇ ਉਹਨਾਂ ਨੇ ਅੱਜ ਐਡਾ ਵੱਡਾ ਜਿਹੜਾ ਨਾਮ ਜਿਹੜਾ ਆ ਅ, ਪ੍ਰਾਪਤ ਕੀਤਾ, ਜਿੱਥੇ ਡਿਪਟੀ ਕਮਾਂਡਰ ਸੀਆਰਪੀ ਰਜੇਸ਼ ਡੋਗਰਾ ਜੀ ਇੱਥੇ ਆਏ ਆ ਉਹਨਾਂ ਨੂੰ ਆਸ਼ੀਰਵਾਦ ਦੇਣ ਵਾਸਤੇ, ਨਾਲ ਚੇਅਰਪਰਸਨ ਮੈਡਮ ਸ਼ੀਨਾ ਜੀ ਜਿਹੜੇ ਆ ਉਹ ਵੀ ਇੱਥੇ ਆ। ਪਰ ਸਭ ਤੋਂ ਪਹਿਲਾਂ ਸਰ ਦੇ ਨਾਲ ਕਰਦੇ ਆ ਗੱਲ। ਸਰ, ਬੜਾ ਵੱਡਾ ਯੋਗਦਾਨ ਆ ਔਰ ਜਿਸ ਸਕੂਲ 'ਚ ਤੁਸੀਂ ਪੜ੍ਹੇ ਹੋ, ਅੱਜ ਉੱਥੇ ਹੀ ਸਨਮਾਨਿਤ ਕੀਤਾ ਜਾ ਰਿਹਾ, ਮਾਤਾ ਪਿਤਾ ਨਾਲ ਖੜੇ ਆ ਔਰ ਬੜਾ ਸੰਘਰਸ਼ ਮਾ ਤੁਹਾਡੀ ਉਹ ਸੁਣਦੇ ਸੀ ਸਪੀਚ, ਕੀ ਕਹਿਣਾ ਚਾਹੋਗੇ?
ਪਹਿਲਾਂ ਮੈਂ ਮੈਂ ਉਹਨਾਂ ਨੂੰ ਬੁਲਾਉਣਾ ਚਾਹਾਂਗਾ ਜਿਹਨਾਂ ਦੀ ਵਜ੍ਹਾ ਨਾਲ ਇੰਨਾ ਸਾਰਾ ਕੁਝ ਹੋਇਆ।
ਕੀ ਕਹਿਣਾ ਚਾਹੋਗੇ ਸਰ?
ਮੈਂ ਸਭ ਤੋਂ ਜਿੰਨਾ ਵੀ ਮੇਰੀ ਕਾਮਯਾਬੀ ਮਿਲੀ ਆ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਪਣੇ ਪੇਰੈਂਟਸ ਦਾ ਧੰਨਵਾਦ ਕਰਦਾ, ਪ੍ਰਮਾਤਮਾ ਦਾ, ਉਸ ਤੋਂ ਬਾਅਦ ਪੇਰੈਂਟਸ ਤੇ ਉਸ ਤੋਂ ਬਾਅਦ ਮੇਰੇ ਟੀਚਰਸ, ਮੇਰੇ ਜਸਪ੍ਰੀਤ ਮੈਡਮ, ਜਿਨ੍ਹਾਂ ਨੇ ਮਤਲਬ ਸਾਨੂੰ ਸਟ੍ਰਿਕਟਲੀ ਗੱਲਾਂ ਵੀ ਬੋਲੀਆਂ, ਸਾਨੂੰ ਮੋਟੀਵੇਟ ਵੀ ਕੀਤਾ ਕਿ ਆਪਾਂ ਮਤਲਬ ਸੁਧਰ ਸਕੀਏ।
ਹਾਂ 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 ਹਾਂ
ਤੇ ਉਹੀ ਗੱਲਾਂ ਜਿਵੇਂ ਆਪਾਂ ਉਹ ਅੱਜ ਉਹੀ ਚੀਜ਼ਾਂ ਜਿਹੜੀਆਂ ਨੂੰ ਅੱਗੇ ਚੱਲ ਕੇ ਅੱਜ ਮਿਹਨਤ ਦਾ ਫਲ ਬਣ ਕੇ।
ਅੱਜ ਇਸ ਮਕਾਮ ਤੇ ਪਹੁੰਚੇ ਹੋ, ਸੰਘਰਸ਼ ਬੜਾ ਲੰਬਾ ਸੀ, ਚਾਹੇ ਕਮਾਂਡਰ ਸਾਹਿਬ ਦੇ ਨਾਲ ਵੀ ਤੁਸੀਂ ਵਿੱਚ ਆਪਣੇ ਜ਼ਿਕਰ ਕੀਤਾ ਆ, ਪਰ ਕਿਸ ਤਰ੍ਹਾਂ ਇਸ ਸੰਘਰਸ਼ ਨੂੰ ਦੇਖਣਾ ਪਿਆ ਔਰ ਜਿੱਦਾਂ ਸਕੂਲ ਦੇ ਵਿੱਚ ਤੁਸੀਂ ਪੜ੍ਹ ਕੇ ਜਿੱਥੇ ਤੱਕ ਪਹੁੰਚੇ ਹੋ?
ਸਰ, ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਜੋ ਪ੍ਰਮਾਤਮਾ ਜਿਹੜਾ ਉਹੀ ਤੁਹਾਨੂੰ ਸਿੱਧੇ ਰਾਹ ਪਾਉਣ ਵਾਲਾ ਤੇ ਉਹੀ ਤੁਹਾਨੂੰ ਮਾੜੇ, ਕਿਉਂਕਿ ਮੇਰੇ ਕੁਝ ਹੋ ਸਕਦਾ ਕੁਝ ਪੇਰੈਂਟਸ ਦੀ ਪ੍ਰਮਾਤਮਾ ਦੇ ਨਾਲ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਮੈਨੂੰ ਸਿੱਧੇ ਰਸਤੇ ਪਾਇਆ। ਜੇ ਮਾੜੇ ਰਸਤੇ ਪੈ ਜਾਂਦੇ ਤੇ ਉਧਰ ਨੂੰ ਤੁਰ ਪੈਣਾ ਸੀ। ਹੁਣ ਇਸ ਰਸਤੇ ਪਏ ਹੋਏ ਆ ਤੇ ਖੁਦ ਵੀ ਚੰਗੇ ਰਸਤੇ ਲੱਗੇ ਆ ਔਰ ਅੱਗੇ ਨੌਜਵਾਨਾਂ ਨੂੰ ਵੀ ਇਸੇ ਤਰ੍ਹਾਂ ਹੀ ਕਰ ਰਹੇ ਆ ਕਿ ਚਲੋ ਉਹ ਵੀ ਕਿਸੇ ਪਾਸੇ ਲੱਗ ਸਕਣ।
ਅੱਜ ਤੁਸੀਂ ਅਹ, ਇੱਥੇ ਅਹ, ਮੈਂ ਸੁਣਿਆ ਕਿ ਤੁਸੀਂ ਹੋਰ ਵੀ ਬੱਚਿਆਂ ਨੂੰ ਨਾਲ ਕਰਦੇ ਹੋ, ਤੁਹਾਡੇ ਨਾਲ ਕਿੰਨੇ ਬੱਚੇ ਹੋਰ ਜਿਹੜੇ ਆ ਜਿਹੜੇ ਆ ਜਿਨ੍ਹਾਂ ਨੂੰ ਤੁਸੀਂ ਇਸ ਕਾਬਲ ਬਣਾਇਆ ਕਿ ਉਹ ਵੀ ਅੱਜ ਸਰਕਾਰੀ ਜੌਬ ਦੇ ਵਿੱਚ ਆਏ ਆ?
ਮੈਂ ਕੋਸ਼ਿਸ਼ ਕਰ ਰਿਹਾ ਪਿਛਲੇ ਸਮੇਂ ਤੋਂ ਕਿ ਜਿਹੜੇ ਆਪਣੇ ਏਰੀਏ ਦੇ ਬਾਰਡਰ ਏਰੀਏ ਦੇ ਬੱਚੇ ਆ, ਉਹ ਨਹੀਂ ਜਾ ਸਕਦੇ ਦਿੱਲੀ ਜਾਂ ਚੰਡੀਗੜ੍ਹ ਵਰਗੇ ਸ਼ਹਿਰ ਸ਼ਹਿਰਾਂ 'ਚ, ਔਰ ਇਹਨਾਂ ਨੂੰ ਇੱਥੇ ਰਹਿ ਕੇ ਇਹਨਾਂ ਲਈ ਕੁਝ ਕੀਤਾ ਜਾਏ। ਤੇ ਇਸ ਸਮੇਂ ਲਗਭਗ ਚਾਲੀ ਤੋਂ ਪੰਜਾਹ ਬੱਚੇ ਆ ਜਿਹੜੇ ਉਹ ਬੱਚੇ ਤਿਆਰੀ ਕਰ ਰਹੇ ਆ, ਔਰ ਜਿੱਥੋਂ ਤੱਕ ਹੋ ਸਕਦਾ ਔਰ ਮਤਲਬ ਮੇਰੇ ਫਾਦਰ ਸਾਹਿਬ ਔਰ ਮੈਂ ਇਹਨਾਂ ਨੂੰ ਕਰ ਰਿਹਾ ਸੀਗਾ। ਹੁਣ ਅੱਗੇ ਜੇ ਪ੍ਰਮਾਤਮਾ ਨੇ ਚਾਹਿਆ ਤੇ ਅੱਗੇ ਵੀ ਇੱਦਾਂ ਹੀ ਸੇਵਾ ਕਰਦੇ ਰਹਾਂਗੇ।
ਆ ਕੀ ਮਹਿਸੂਸ ਹੁੰਦਾ ਜੀ ਅੱਜ ਬੇਟਾ ਅਫਸਰ ਬਣਿਆ ਆ, ਕੀ ਮਹਿਸੂਸ ਹੁੰਦਾ ਅੱਜ? ਤਾਂ ਮੈਡਮ ਜਸਪ੍ਰੀਤ ਛੀਨਾ ਕੋਲ ਕਰਨੇ ਆ। ਮੈਡਮ ਭਾਵੁਕ ਹੋ ਗਏ ਸੀ, ਯਾਦ ਆ ਗਈ ਸਰ ਦੀ, ਚਾਹੇ ਅੱਜ ਉਹ ਮੇਰੇ ਖਿਆਲ ਨਾਲ ਦਰਜਨਾਂ ਦੇ ਕਰੀਬ ਲੋਕ ਜਿਹੜੇ ਅਫਸਰ ਆ ਇਸ ਸਕੂਲ ਨੇ ਦਿੱਤੇ ਆ, ਕਿਸ ਤਰ੍ਹਾਂ ਇਹ ਸੰਭਵ ਹੋ ਪਾਉਂਦਾ ਆ?
ਦੇਖੋ ਸਰ, ਅਸੀਂ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਆ ਔਰ ਇਹਦਾ ਸੰਭਵ ਹੋ ਪਾਣਾ ਜਿਹੜਾ ਵਾ, ਉਹਦਾ ਸਿਹਰਾ ਜਿਹੜਾ ਉਹ ਮੇਰੇ ਸਟਾਫ ਦੇ ਸਿਰ ਤੇ ਜਾਂਦਾ, ਕਿਉਂਕਿ ਮੇਰਾ ਜਿਹੜਾ ਮਿਹਨਤੀ ਸਟਾਫ ਆ, ਉਹ ਹੀ ਇਹਨਾਂ ਬੱਚਿਆਂ ਨੂੰ ਪੜ੍ਹਾਉਂਦਾ ਹੈ, ਚੰਗੀ ਲਾਈਨ ਤੇ ਲੈ ਕੇ ਆਉਂਦਾ ਹੈ।
ਹੂੰ
ਜਿਹੜੇ ਬੱਚੇ ਅਫਸਰ ਬਣਦੇ ਨੇ, ਚੰਗੀ ਜਗ੍ਹਾ ਤੇ ਨਿਕਲਦੇ ਨੇ, ਉੱਥੇ ਮੈਂ ਪੇਰੈਂਟਸ ਦੀ ਬਹੁਤ ਹੀ ਜ਼ਿਆਦਾ ਥੈਂਕਫੁਲ ਆ। ਉਹੀ ਬੱਚੇ ਅੱਗੇ ਨਿਕਲਦੇ ਨੇ ਤੇ ਅੱਗੇ ਜਾ ਕੇ ਮੱਲਾਂ ਮਾਰਦੇ ਨੇ, ਜਿਨ੍ਹਾਂ ਦੇ ਮਾਪਿਓ ਸਾਡੇ ਨਾਲ ਕੋਆਪਰੇਟ ਕਰਦੇ ਨੇ, ਮੀਟਿੰਗਾਂ ਅਟੈਂਡ ਕਰਦੇ ਨੇ, ਆਪਣੇ ਬੱਚਿਆਂ ਦੀ ਆ ਕੇ ਰਿਪੋਰਟਾਂ ਲੈਂਦੇ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਬੱਚੇ ਅੱਜ ਕਿੱਥੇ ਨੇ, ਉਹੀ ਬੱਚੇ ਜਿਹੜੇ ਆ ਉਹ ਮੱਲਾਂ ਮਾਰਦੇ ਨੇ ਔਰ ਉਹਨਾਂ ਨੂੰ ਮੱਲਾਂ ਮਰਵਾਉਣ ਵਾਲਾ ਮੇਰਾ ਮਿਹਨਤੀ ਸਟਾਫ।
ਆ ਇੱਥੇ ਏਅਰ ਏਅਰ ਅਫਸਰ ਵੀ ਬਣੇ ਆ, ਕਮਾਂਡਰ ਵੀ ਬਣੇ ਆ। ਉਹ ਦੱਸਣਾ ਚਾਹੋਗੇ ਕਿਹੜੇ ਕਿਹੜੇ ਬੱਚੇ ਜਿਹੜੇ ਅੱਜ ਜਿਹੜੇ ਆ ਵੱਡੇ ਵੱਡੇ ਪਦਾਂ ਤੇ ਪੁੱਜੇ ਆ?
ਸਰ, ਮੇਰੇ ਕੋਲ ਇੱਕ ਸਿਮਰਨਜੀਤ ਬੇਟੀ ਸੀਗੀ ਗਾਲੜੀ ਤੋਂ, ਰਣਜੀਤ ਸਿੰਘ ਦੀ ਬੇਟੀ, ਉਹ ਇਸ ਵਕਤ ਫਲਾਈਂਗ ਅਫਸਰ ਆ। ਇੱਥੇ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਦਾ ਕੋਈ ਸ਼ਰੀਕੇ 'ਚ ਵੀ ਵਿਆਹ ਹੁੰਦਾ ਤੇ ਛੁੱਟੀ ਕਰਾ ਲੈਂਦੇ ਨੇ। ਮੈਨੂੰ ਅੱਜ ਤੱਕ ਯਾਦ ਆ ਕਿ ਉਹ ਨਾ ਤਾਂ ਕਦੀ ਬੱਚੀ ਨੇ ਛੁੱਟੀ ਕੀਤੀ ਸੀ, ਹੰਡਰਡ ਪਰਸੈਂਟ ਅਟੈਂਡੈਂਸ ਦਾ ਜਿਹੜਾ ਪ੍ਰਾਈਜ਼ ਉਹਦਾ ਹਮੇਸ਼ਾ ਹੀ ਹੁੰਦਾ ਸੀ, ਔਰ ਨਾ ਹੀ ਕਦੀ ਉਹਦੀ ਮੀਟਿੰਗ ਜਿਹੜੀ ਸੀ ਉਹਦੇ ਪੇਰੈਂਟਸ ਨੇ ਛੱਡੀ ਸੀ। ਉਹਦੇ ਰੀਅਲ ਤਾਇਆ ਜੀ ਦੇ ਬੇਟੇ ਦੀ ਮੈਰਿਜ ਸੀ ਉਸ ਦਿਨ ਤੇ ਬਾਈ ਚਾਂਸ ਹੀ ਸਾਡੇ ਸਕੂਲ ਦੇ ਵਿੱਚ ਮੀਟਿੰਗ ਸੀ, ਪਰ ਉਹ ਸ਼ਖਸ ਪਹਿਲਾਂ ਆ ਕੇ ਮੀਟਿੰਗ ਅਟੈਂਡ ਕਰਕੇ ਗਿਆ ਤੇ ਫਿਰ ਉਹਨਾਂ ਨੇ ਜਾ ਕੇ ਮੈਰਿਜ ਅਟੈਂਡ ਕੀਤੀ। ਐਸੇ ਬੱਚੇ, ਐਸੇ ਪੇਰੈਂਟਸ ਜਿਹੜੇ ਇੰਨੇ ਅਵੇਅਰ ਨੇ, ਉਹ ਕਿਸ ਤਰ੍ਹਾਂ ਹੀ ਆਪਣੀਆਂ ਮੱਲਾਂ ਮਾਰਨਗੇ?
ਅੱਜ
ਇਸੇ ਤਰ੍ਹਾਂ ਹੀ ਸਾਡੀ ਉਹ ਕਾਲੇ ਨੰਗਲ ਵਾਲੀ ਬੇਟੀ ਸੀ, ਉਹ ਵੀ ਬਹੁਤ ਹੀ ਉਹਦੇ ਵੀ ਪੇਰੈਂਟਸ ਜਿਹੜੇ ਸੀਗੇ ਸਾਥ ਦਿੰਦੇ ਸੀ। ਜਿਹੜੀ ਟਿਊਸ਼ਨ ਦੀ ਗੱਲ ਕਰ ਰਹੇ ਨੇ, ਸਕੂਲ ਦੀ ਗੱਲ ਆ, ਉਹਦੇ ਵਿੱਚ ਮੈਂ ਗੱਲ ਕਲੀਅਰ ਕਰਾਂਗੀ ਕਿ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਕਿਸੇ ਟਿਊਸ਼ਨ ਦੀ ਲੋੜ ਨਹੀਂ, ਕਿਸੇ ਵੀ ਟਿਊਸ਼ਨ ਦੀ ਲੋੜ ਨਹੀਂ, ਜਿਹੜੇ ਬੱਚੇ ਸਕੂਲਿੰਗ 'ਚ ਸਹੀ ਪੜ੍ਹਦੇ ਨੇ।
ਅੱਜ ਯੁੱਧਵੀਰ ਸਰ
ਜਦੋਂ ਸਕੂਲਿੰਗ 'ਚ ਬੱਚੇ ਨਹੀਂ ਸਹੀ ਪੜ੍ਹਦੇ ਤੇ ਫਿਰ ਉਹਨਾਂ ਨੂੰ ਟਿਊਸ਼ਨ ਦੀ ਲੋੜ ਪੈਂਦੀ ਆ। ਫਾਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਹਸਨਪੁਰ ਬਾਰਡਰ ਤੇ ਪਿੰਡ ਆ, ਉਸ ਪਿੰਡ ਦੇ ਵਿੱਚ ਕੋਈ ਵੀ ਕਨਵੈਂਸ ਨਹੀਂ ਜਾਂਦੀ, ਸਿਰਫ ਸਾਡੀਆਂ ਸਕੂਲ ਬੱਸਿਸ ਹੀ ਜਾਂਦੀਆਂ, ਹੋਰ ਵੀ ਜਾਂਦੀਆਂ ਨੇ ਤੇ ਸਕੂਲ ਬੱਸਿਸ ਹੀ ਆਉਂਦੀਆਂ ਨੇ। ਮੇਰੇ ਕੋਲ ਉੱਥੋਂ ਦੀ ਇੱਕ ਲੜਕੀ ਪੜ੍ਹਦੀ ਸੀ ਕਿਰਨਦੀਪ, ਉਹਦੀ ਫੈਮਿਲੀ ਦੇ ਅਜੇ ਵੀ ਮੇਰੇ ਕੋਲ ਬੱਚੇ ਪੜ੍ਹਦੇ ਪਏ ਨੇ।
ਹੂੰ
ਉਹ ਲੜਕੀ ਨੇ ਕਦੀ ਇੱਕ ਦਿਨ ਟਿਊਸ਼ਨ ਨਹੀਂ ਸੀ ਪੜ੍ਹੀ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਗੋਲਡ ਮੈਡਲਿਸਟ ਹੋਈ ਸੀ ਫਿਜ਼ਿਕਸ 'ਚ, ਫਿਜ਼ਿਕਸ ਐਮਐਸਸੀ ਉਹ ਲੜਕੀ ਸੀ, ਇੱਕ ਦਿਨ ਵੀ ਟਿਊਸ਼ਨ ਨਾ ਪੜ੍ਹਨ ਦੀ।
ਹੂੰ
ਔਰ ਅਸੀਂ ਤਾਂ ਕਹਿ ਹੀ ਨਹੀਂ ਸਕਦੇ ਕਿ ਅਸੀਂ ਸਕੂਲ ਦੇ ਵਿੱਚ ਮਿਹਨਤ ਨਹੀਂ ਕਰਾਉਂਦੇ।
ਅੱਜ ਯੁੱਧਵੀਰ ਸਿੰਘ ਆਏ ਆ, ਬੜਾ ਨਿੱਘਾ ਸਵਾਗਤ ਕੀਤਾ ਗਿਆ, ਕਮਾਂਡਰ ਸਾਹਿਬ ਖੁਦ ਨਾਲ ਆਏ ਆ।
ਜੁੱਧਵੀਰ ਸਿੰਘ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਪਤਾ ਹੈ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਕਮਾਂਡ ਹੁੰਦੀ ਹੈ। ਇਹਨੂੰ ਸ਼ਾਇਦ ਅਜੇ ਤੱਕ ਇੱਕ ਗੱਲ ਯਾਦ ਹੋਏਗੀ ਕਿ ਇਹਨੇ ਇੱਕ ਛੋਟੀ ਜਿਹੀ ਗਲਤੀ ਕੀਤੀ ਸੀ ਤੇ ਉਹਦੀ ਸਜ਼ਾ ਬਹੁਤ ਵੱਡੀ ਮਿਲੀ ਸੀ ਇਹਨੂੰ, ਤੇ ਉਹ ਗਲਤੀ ਨੇ ਹੀ ਇਹਨੂੰ ਸੁਧਾਰ ਕੇ ਅੱਜ ਇੱਥੋਂ ਤੱਕ ਲੈ ਆਂਦਾ।
ਪਰ
ਇਹ ਖੁਦ ਵੀ ਉਸ ਗੱਲ ਨੂੰ ਯਾਦ ਕਰਦਾ ਕਿ ਮੈਮ, ਜੇ ਉਸ ਦਿਨ ਮੈਂ ਨਾ ਫੜਿਆ ਜਾਂਦਾ ਤੇ ਸ਼ਾਇਦ ਅੱਜ ਇੱਥੇ ਨਾ ਹੁੰਦਾ।
ਅੱਗੇ ਵੀ ਇਦਾਂ ਹੀ ਅਫਸਰ ਨਿਕਲਦੇ ਰਹਿਣਗੇ ਸਕੂਲ ਦੇ ਵਿੱਚੋਂ।
ਜ਼ਰੂਰ ਜੀ, ਸਾਡੀ ਤੇ ਹੰਡਰਡ ਪਰਸੈਂਟ ਕੋਸ਼ਿਸ਼ ਆ ਕਿ ਅਸੀਂ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹਨਾਂ ਨੂੰ ਅੱਗੇ ਲੈ ਕੇ ਜਾਈਏ, ਪਰ ਫਿਰ ਵੀ ਮੈਂ ਗਾਹੇ ਬਗਾਹੇ ਇਹ ਅਪੀਲ ਜ਼ਰੂਰ ਕਰਾਂਗੀ ਕਿ ਪੇਰੈਂਟਸ ਜਿਹੜੇ ਆ ਉਹ ਅਵੇਅਰ ਹੋਣੇ ਚਾਹੀਦੇ ਬੱਚਿਆਂ ਪ੍ਰਤੀ। ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਸਕੂਲ ਗਿਆ ਜਾਂ ਨਹੀਂ, ਜਾਂ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਜਦੋਂ ਪੇਰੈਂਟਸ ਪਿੱਛੇ ਨਹੀਂ ਆਉਂਦੇ, ਫਿਰ ਹੀ ਬੱਚੇ ਜਿਹੜੇ ਆ ਉਹ ਏਦਾਂ ਬੰਕ ਮਾਰਦੇ ਸਕੂਲਾਂ ਤੋਂ।
ਤਾਂ ਸਾਡੇ ਨਾਲ ਡਿਪਟੀ ਕਮਾਂਡਰ ਸ੍ਰੀ ਰਜੇਸ਼ ਡੋਗਰਾ ਜੀ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਅੱਜ ਬਹੁਤ ਸਾਰੇ ਬੱਚੇ ਖੜੇ ਆ, ਤੁਸੀਂ ਵੀ ਗੁਰਦਾਸਪੁਰ ਦੇ ਵਸਨੀਕ ਹੋ, ਅੱਜ ਇਸ ਅ, ਪਦਵੀ ਤੇ ਪਹੁੰਚੇ ਔਰ ਤੁਹਾਡਾ ਹੀ ਸ਼ਿਸ਼ਯ ਅੱਜ ਜਿਹੜਾ ਆ ਇਸ ਮੁਕਾਮ ਤੇ ਪਹੁੰਚਿਆ ਆ। ਕੀ ਗਰਵ ਮਹਿਸੂਸ ਹੁੰਦਾ ਜਦੋਂ ਇਦਾਂ ਦੇ ਬੱਚੇ ਅੱਗੇ ਆਉਂਦੇ ਆ?
ਹਮੇਂ ਗਰਵ ਤੇ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਹੈ। ਆ ਯੁਧਵੀਰ ਪਹਿਲੇ ਸੀਆਰਪੀ ਸਬ ਇੰਸਪੈਕਟਰ ਸੀ, ਉਸ ਵੇਲੇ ਮੇਰੇ ਕੋਲ ਆਇਆ ਕਿ ਇਦਾਂ ਦਾ ਮੈਂ ਤਿਆਰੀ ਕਰ ਰਿਹਾ। ਇਹਦੇ ਆਪਸ਼ਨ ਹੀ ਸਾਡੇ ਕੋਲ ਇੱਕ ਵਾਰ ਟ੍ਰੇਨਿੰਗ ਚ ਆ ਜਾਓ, ਫਿਰ ਅਸੀਂ ਕਿਸੇ ਹੋਰ ਆਪਸ਼ਨ ਲਈ ਅਸੀਂ ਅਲਾਉ ਕਰਦੇ ਨਹੀਂ।
ਹਾਂ।
ਪਰ ਮੈਂ ਇਹਦਾ ਜਜ਼ਬਾ ਦੇਖਿਆ, ਇਹਦੀ ਮਿਹਨਤ ਦੇਖੀ, ਇਹਨੂੰ ਇਸ ਵੇਲੇ ਅਲਾਉ ਕਰਾਇਆ, ਛੁੱਟੀ ਕਰਾਈ, ਆਇਆ ਅੱਜ ਪੰਜਾਬ ਪੁਲਿਸ ਚ। ਮੈਮ ਠੀਕ ਕਹਿ ਰਹੇ, ਮੈਂ ਤਾਂ ਇਹ ਕਹਾਂਗਾ ਕਿ ਪੰਜਾਬ 'ਚ ਅਵੇਅਰਨੈਸ ਨਹੀਂ ਹੈ, ਅਵੇਅਰਨੈਸ ਆਣੀ ਬਹੁਤ ਜ਼ਰੂਰੀ ਹੈ। ਅੱਜ ਮੈਂ ਇਸ ਕਰਕੇ ਸਕੂਲ 'ਚ ਯੂਨੀਫਾਰਮ 'ਚ ਆ ਗਿਆ, ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਵਿੱਚੋਂ ਵੀ ਲੋਕ ਜਾਂ ਯੂਨੀਫਾਰਮ ਇਸ ਰੈਂਕ ਤੇ ਪਹੁੰਚ ਸਕਦੇ ਨੇ।
ਹਾਂ।
ਅਵੇਅਰਨੈਸ ਦੀ ਕਮੀ ਹੈ। ਨਾਲੇ ਜਿਹੜੀ ਦੂਜੀ ਗੱਲ ਹੈ ਕਿ ਬੱਚੇ ਦੀ ਜ਼ਿੰਦਗੀ 'ਚ ਦੋ ਫੇਸ ਨੇ, ਪੇਰੈਂਟਸ ਵੀ ਬੈਠੇ ਨੇ, ਟੀਚਰਸ ਵੀ ਨੇ। ਬੱਚਾ ਸਕੂਲ ਆ ਗਿਆ, ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਕੂਲ 'ਚ ਹੈ, ਫਿਰ ਦੋ ਵਜੇ ਤੋਂ ਲੈ ਕੇ ਰਾਤ ਸ- ਅਗਲੇ ਅੱਠ ਵਜੇ ਤੱਕ ਉਹ ਘਰ ਹੈ। ਤੇ ਪੇਰੈਂਟਸ ਦੀ ਉਨੀ ਜ਼ਿੰਮੇਵਾਰੀ ਹੈ ਕਿ ਜਿਹੜਾ ਬੱਚਾ ਸਕੂਲ ਜਿਹੜੀ ਚੀਜ਼ ਲਈ ਤਰਾਸ਼ਿਆ ਗਿਆ ਹੈ, ਉਹ ਤਰਾਸ਼ ਉਹਦੀ ਘਰ 'ਚ ਬਰਕਰਾਰ ਰਹੇ, ਬਸ।
ਮੈਂ ਆਪਣੇ ਭਾਸ਼ਣ ਤੁਸੀਂ ਆਪਣੇ ਭਾਸ਼ਣ 'ਚ ਬੋਲੇ ਸੀ ਕਿ ਪੰਜਾਬ ਦੇ ਬਹੁਤ ਘੱਟ ਬੱਚੇ ਜਿਹੜੇ ਆ ਉਸ ਮੁਕਾਮ ਤੇ ਪਹੁੰਚ ਰਹੇ ਆ।
ਇਸ
ਕਾਰਨ ਕੀ ਰਹਿ ਗਿਆ?
ਕਾਰਨ ਇਹਦੇ 'ਚ ਹੈ ਕਿ ਪੰਜਾਬ 'ਚ ਅਵੇਅਰਨੈਸ ਦੀ ਕਮੀ ਹੈ। ਗਵਰਨਮੈਂਟ ਜੌਬ 'ਚ ਜਿਸ ਤਰ੍ਹਾਂ ਦਾ ਕੰਪੀਟੀਸ਼ਨ ਹੈ, ਉਹ ਕੰਪੀਟੀਸ਼ਨ ਲਈ ਆਪਣੇ ਆਪ ਨੂੰ ਕਿੱਦਾਂ ਤਿਆਰ ਕਰਨਾ ਹੈ, ਉਸ ਤਿਆਰੀ ਦੀ ਕਮੀ ਹੈ। ਬੱਚਾ ਬਾਰ੍ਹਵੀਂ ਦੇ ਬਾਅਦ ਸੋਚਦਾ ਹੈ ਕਿ ਮੈਂ ਜੌਬ ਲਈ ਤਿਆਰ ਹੋਣਾ ਹੈ। ਬਾਰ੍ਹਵੀਂ ਦੇ ਅੱਜ ਤੁਸੀਂ, ਮੈਂ ਤੁਹਾਡੇ ਸਾਹਮਣੇ ਚੈਲੰਜ ਕਰਨਾ, ਤੁਹਾਡੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਚੈਲੰਜ ਕਰ ਦੇਣਾ ਕਿ ਜਿਹੜਾ ਬੱਚਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਆਪਣੀਆਂ ਕਿਤਾਬਾਂ ਠੀਕ ਠਾਕ ਪੜ੍ਹ ਲੇਗਾ, ਉਹਨੂੰ ਕੋਈ ਵੀ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨਾ ਬੜਾ ਹੀ ਆਸਾਨ ਹੈ। ਜੇ ਉਹ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀਆਂ ਕਿਤਾਬਾਂ, ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਸਿਕਸਥ ਟੂ ਟੈਂਥ ਸਟੈਂਡਰਡ ਦੀਆਂ ਕਿਤਾਬਾਂ ਜੇ ਉਹ ਠੀਕ ਠਾਕ ਪੜ੍ਹ ਲਈਆਂ ਨੇ, ਉਹਨੂੰ ਫਿਰ ਕੋਈ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨ 'ਚ ਕੋਈ ਮੁਸ਼ਕਿਲ ਨਹੀਂ ਹੁੰਦੀ। ਬਸ ਉਹ ਜਿਹੜਾ ਫੇਸ ਹੈ ਛੇਵੀਂ ਤੋਂ ਲੈ ਕੇ ਦਸਵੀਂ ਜਾਂ ਬਾਰ੍ਹਵੀਂ ਤੱਕ ਦਾ, ਉਹਦੇ ਵਿੱਚ ਬੱਚੇ ਨੂੰ ਅਵੇਅਰਨੈਸ ਨਹੀਂ ਹੈ ਕਿ ਮੈਂ ਅੱਗੇ ਜਾ ਕੇ ਕਿਸੇ ਕੰਪੀਟੀਸ਼ਨ ਜਾਂ ਕਿਸੇ ਐਗਜ਼ਾਮ ਨੂੰ ਪੈਣਾ। ਉਹ ਅਵੇਅਰਨੈਸ ਆਣੀ ਬਹੁਤ ਜ਼ਰੂਰੀ ਹੈ।
ਅੱਜ ਬੱਚੇ ਹੋਰ ਵੀ ਨਾਲ ਸਰ ਤੁਹਾਡੇ ਸਾਹਮਣੇ ਨਾਲ ਖੜੇ ਆ ਜਿਹੜੇ ਭਰਤੀ ਹੋਏ ਆ ਔਰ ਗੁਰਦਾਸਪੁਰ ਦੇ ਭਰਤੀ ਛੋਟੇ ਅਹ, ਕਸਬੇ ਤੋਂ ਨਿਕਲ ਕੇ ਜਾ ਰਹੇ ਆ, ਤਾਂ ਕਿਤੇ ਨਾ ਕਿਤੇ ਗਰਵ ਮਹਿਸੂਸ ਹੁੰਦਾ ਕਿ ਗੁਰਦਾਸਪੁਰ ਦੇ ਬੱਚੇ ਵੀ ਜਿਹੜੇ ਅੱਗੇ ਵਧਦੇ ਪਏ ਆ।
ਹਾਂਜੀ। ਗਰਵ ਹੈ, ਬਟ ਇਹ ਇਹ ਅਹ, ਮਤਲਬ ਇਹ ਇਹ ਫੇਸ ਇੱਥੇ ਖਤਮ ਨਹੀਂ ਹੁੰਦਾ ਹੈ। ਕੋਈ ਸਿਪਾਹੀ ਭਰਤੀ ਹੋ ਗਿਆ ਤੇ ਇੱਥੇ ਨਹੀਂ ਹੈ, ਜਾਂ ਕੋਈ ਸਬ ਇੰਸਪੈਕਟਰ ਹੋ ਗਿਆ। ਮੈਂ ਯੁੱਧਵੀਰ ਨੂੰ ਵੀ ਕਿਹਾ ਕਿ ਇਹ ਤੇਰਾ ਜੋ ਹੈ ਮੋਟਿਵ ਹੈ, ਤੇਰਾ ਗੋਲ ਅਚੀਵ ਨਹੀਂ ਹੋ ਗਿਆ, ਇਹਦੇ ਕੋਲ ਵੱਡੇ ਵੱਡੇ ਗੋਲ ਪਏ ਨੇ। ਤੁਸੀਂ ਯੂਪੀਐਸਸੀ ਕਲੀਅਰ ਕਰ ਸਕਦੇ ਹੋ, ਪੰਜਾਬ ਪੁਲਿਸ ਚ ਡਾਇਰੈਕਟ ਡੀਐਸਪੀ ਜਾ ਸਕਦੇ ਹੋ, ਤੁਹਾਡੇ ਕੋਲ ਹੋਰ ਬਹੁਤ ਅਹ, ਚੀਜ਼ਾਂ ਨੇ, ਜੱਜ ਵਗੈਰਾ ਬਣ ਸਕਦੇ ਹੋ, ਨਾਲੇ ਯੂਪੀਐਸਸੀ ਐਗਜ਼ਾਮ ਕਲੀਅਰ ਕਰ ਸਕਦੇ ਹੋ। ਇਹ ਫੇਸ ਇੱਥੇ ਬੰਦਾ ਖੜਾ ਨਹੀਂ ਰਹੇਗਾ, ਇਹਦੇ ਅੱਗੇ ਜਿਹੜਾ ਗੋਲ ਹੈ ਉਹ ਅਚੀਵ ਕਰਨਾ।
ਲਾਸਟ ਤੇ ਸਰ ਇੱਕ ਕੁਐਸਚਨ ਹੈ ਕਿ ਇਸ ਸਕੂਲ ਨੇ ਬੜੇ ਅਫਸਰ ਦਿੱਤੇ ਆ, ਕੋਈ ਏਅਰ ਅਫਸਰ ਤੇ ਗਿਆ, ਕੋਈ ਕਮਾਂਡੈਂਟ ਗਿਆ, ਕੋਈ ਕੋਈ ਇਸ ਸਕੂਲ ਦੀ ਬਦੌਲਤ ਅੱਜ ਇਹ ਵੀ ਜਿਹੜੇ ਇੱਥੋਂ ਤੱਕ ਪਹੁੰਚੇ ਆ। ਇਸ ਸਕੂਲ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਮੈਂ ਇਸ ਸਕੂਲ ਦਾ ਮਾਹੌਲ ਦੇਖ ਲਿਆ, ਬੱਚਿਆਂ ਦਾ ਮੈਂ ਹੌਸਲਾ ਵੀ ਦੇਖ ਲਿਆ, ਬੱਚੇ ਬੈਠੇ ਨੇ, ਪੇਰੈਂਟਸ ਬੈਠੇ ਨੇ, ਨਾਲੇ ਸਕੂਲ ਬਾਰੇ ਮੈਂ ਅਹ, ਸਾਰੀ ਨੌਲੇਜ ਲੈ ਕੇ ਆਇਆ। ਅਹ, ਜਿਹੜੇ ਸਕੂਲ ਦੀ ਫਾਊਂਡੇਸ਼ਨ ਹੀ ਇੱਕ ਆਰਮੀ ਅਫਸਰ ਦੇ ਨਾਂ ਜਾਂ ਉਹਦੇ ਡਿਸਪਲਿਨ ਤੋਂ ਲੈ ਕੇ ਹੋਈ ਹੈ, ਮੈਂ ਪੂਰਾ ਯਕੀਨ ਹੈ ਮੈਨੂੰ ਕਿ ਉਹ ਸਕੂਲ ਕਦੇ ਵੀ ਦੇਸ਼ ਦਾ ਜਿਹੜਾ ਨਾਂ ਹੈ ਉਹ ਥੱਲੇ ਨਹੀਂ ਆਉਣ ਦੇਗਾ, ਦੇਸ਼ ਦੇਸ਼ ਦਾ ਨਾਂ ਉਹ ਉੱਚਾ ਹੀ ਕਰੇਗਾ।
ਅੱਜ ਪਿਤਾ ਵੀ ਨਾਲ ਖੜੇ ਆ, ਭਾਵੁਕ ਹੁੰਦੇ ਆ, ਪਰ ਕਿਤੇ ਨਾ ਕਿਤੇ ਗਰਵ ਮਹਿਸੂਸ ਹੁੰਦਾ ਜਦ ਬੇਟਾ ਅੱਜ ਇਸ ਪਦਵੀ ਤੇ ਪਹੁੰਚਿਆ ਤੇ ਕਮਾਂਡੈਂਟ ਸਾਹਿਬ ਨਾਲ ਇਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਪਹੁੰਚੇ ਆ।
ਬਿਲਕੁਲ ਜੀ, ਬਿਲਕੁਲ। ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਇੱਥੋਂ ਤੱਕ ਪੁੱਜੇ ਹਾਂ।
ਹਾਂ।
ਉਹਦੇ ਵਿੱਚ ਜ਼ਿਆਦਾ ਹੱਥ ਜਿਹੜਾ ਉਹ ਟੀਚਰਾਂ ਦਾ ਔਰ ਇੱਕ ਮਾਂ ਦਾ, ਕਿਉਂਕਿ ਪਿਓ ਤਾਂ ਸਾਰੀ ਉਮਰ ਬਾਹਰ ਕੰਮ ਕਰਦਾ, ਉਹ ਇਸ ਚੀਜ਼ ਨੂੰ ਨਹੀਂ ਕਵਰ ਕਰ ਸਕਦਾ ਕਿਉਂਕਿ ਉਹਦੇ ਹੱਥਾਂ 'ਚ ਨਹੀਂ ਹੁੰਦਾ। ਉਹ ਤਾਂ ਸਿਰਫ ਬੱਚੇ ਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ। ਇੱਕ ਮਾਂ ਹੀ ਹੈ ਜਿਹੜੀ ਸਵੇਰੇ ਉਹਨੂੰ ਤਿਆਰ ਕਰਕੇ ਸਕੂਲ ਭੇਜ ਸਕਦੀ ਆ। ਉਹਦੇ ਤੋਂ ਬਾਅਦ ਸੈਕਿੰਡ ਮਾਂ ਜਿਹੜੀ ਆ, ਉਹ ਸਕੂਲ ਦਾ ਸਟਾਫ ਹੈ ਜਿਹੜਾ ਉਸ ਬੱਚੇ ਨੂੰ ਸੰਭਾਲਦਾ, ਤੇ ਅੱਜ ਉਹਨਾਂ ਦੀ ਬਦੌਲਤ ਅਸੀਂ ਇੱਥੇ ਪੁੱਜੇ ਹਾਂ। ਕਹਿਣ ਦੀ ਕੋਈ ਲੋੜ ਨਹੀਂ ਕਿ ਸਾਰਿਆਂ ਦੇ ਸਾਹਮਣੇ ਆ, ਜਦ ਵਰਦੀ ਪਾਈ ਹੋਈ ਸਾਹਮਣੇ ਆ ਰਿਹਾ ਤਾਂ ਉਸ ਸਕੂਲ ਦੀ ਹੀ ਬਦੌਲਤ ਹੈ। ਜੇ ਅੱਗੇ ਦੇ ਰਾਹ ਨਿਕਲਿਆ, ਉਹ ਸਕੂਲ ਚੋਂ ਹੀ ਨਿਕਲ ਕੇ ਆਏ ਨੇ। ਅਸੀਂ ਬਹੁਤ ਬਹੁਤ ਜ਼ਿਆਦਾ ਇਸ ਚੀਜ਼ ਦਾ ਧੰਨਵਾਦ ਕਰਦੇ ਹਾਂ ਇਸ ਸਕੂਲ ਦਾ, ਭਾਈ ਬਿਧੀ ਚੰਦ ਜੀ ਸਕੂਲ ਦਾ ਬਹੁਤ ਬਹੁਤ ਜ਼ਿਆਦਾ ਰਿਣੀ ਆ ਕਿ ਜਿਹੜਾ ਸਾਡੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਇਆ, ਔਰ ਕਮਾਂਡੈਂਟ ਸਰ ਜੀ ਦਾ, ਜਿਨ੍ਹਾਂ ਨੇ ਪੂਰੀ ਉਹਨਾਂ ਨੂੰ ਇੱਕ ਮਤਲਬ ਅਹ, ਹਰ ਲੈਵਲ ਤੇ ਉਹਨਾਂ ਦੀ ਮਦਦ ਕੀਤੀ ਹੈ। ਔਰ ਮੈਂ ਤਾਂ ਚਾਹੁੰਦਾ ਕਿ ਪਰਮੇਸ਼ਵਰ ਹਰ ਇੱਕ ਨੂੰ ਹਰ ਜਗ੍ਹਾ ਤੇ ਇਹੋ ਜਿਹਾ ਮਾਹੌਲ ਦੇਵੇ ਕਿ ਜਿਹੜੇ ਬੱਚੇ ਗਾਂਹ ਨਿਕਲ। ਸਾਡੇ ਬੱਚਿਆਂ ਨੂੰ ਮਹਾਰਾਜ ਨੇ ਇੱਥੇ ਪਹੁੰਚਾਇਆ, ਅਸੀਂ ਤਾਂ ਮਹਾਰਾਜ ਦੇ ਅੱਗੇ ਹੱਥ ਜੋੜਦੇ ਹਾਂ ਕਿ ਬਾਕੀ ਬੱਚਿਆਂ ਨੂੰ ਵੀ ਸਾਡੇ ਬੱਚਿਆਂ ਤੋਂ ਵੀ ਉੱਪਰ ਵਾਲੇ ਲੈਵਲ ਤੇ ਪਹੁੰਚਾਉਣ, ਔਰ ਇਸ ਕੋਸ਼ਿਸ਼ 'ਚ ਲੱਗੇ ਹੋਏ ਆ। ਯੁੱਧਵੀਰ ਸਿੰਘ ਖੁਦ ਇਸ ਚੀਜ਼ ਨੂੰ ਅਮ, ਅਹ, ਇਲਾਕੇ ਦੇ ਵਿੱਚ ਉਹ ਕਰ ਰਿਹਾ ਕਿ ਜਿੰਨੇ ਤੋਂ ਜਿੰਨਾ ਬੱਚਾ ਜਿਹੜਾ ਨਿਕਲਦਾ ਹੈ ਪੜ੍ਹਾਈ ਵਾਸਤੇ ਜਾਂ ਨੌਕਰੀ ਵਾਸਤੇ, ਮੈਂ ਉਹਨਾਂ ਦੀ ਫਾਈਨੈਂਸ਼ੀਅਲ ਹੈਲਪ ਵੀ ਕਰਾਂ, ਹਰ ਇੱਕ ਚੀਜ਼ 'ਚ ਉਹਨਾਂ ਦੀ ਮਦਦ ਕਰਾਂ। ਆਪਣੀ ਨੌਕਰੀ ਨੂੰ ਵੀ ਉਹ ਇਸ ਚੀਜ਼ 'ਚ ਸਮਝਦਾ ਕਿ ਇਹਨਾਂ ਬੱਚਿਆਂ ਦੀ ਹੀ ਬਦੌਲਤ ਹੈ, ਇਹਨਾਂ ਇਹ ਲੱਗਣਗੇ ਤਾਂ ਮੈਨੂੰ ਇਹਨਾਂ ਦੇ ਆਸ਼ੀਰਵਾਦ ਨਾਲ ਮੈਂ ਇੱਥੇ ਪੁੱਜਾ। ਤੇ ਬਾਕੀ ਮੈਂ ਬਹੁਤ ਜ਼ਿਆਦਾ ਧੰਨਵਾਦ ਹੈ ਇਸ ਸਕੂਲ ਦੇ ਸਟਾਫ ਦਾ ਔਰ ਖਾਸ ਕਰਕੇ ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਬੱਚੇ ਨੂੰ ਇਸ ਤਰ੍ਹਾਂ ਦਾ ਗਾਈਡੈਂਸ ਕੀਤਾ ਕਿ ਉਹ ਇੱਥੇ ਪੁੱਜਿਆ ਇਸ ਲੈਵਲ ਤੇ। ਅਸੀਂ ਇਸ ਜਗ੍ਹਾ ਤੇ ਪਹੁੰਚਾਉਣ ਵਾਲੇ ਨਹੀਂ ਆ, ਜਾਂ ਉਹ ਪਰਮੇਸ਼ਰ ਪਹੁੰਚਾ ਸਕਦਾ ਜਾਂ ਸਕੂਲ ਸਟਾਫ ਹੈ ਤੇ ਬਾਕੀ ਉਹਨਾਂ ਦੀ ਮਾਂ ਦਾ ਯੋਗਦਾਨ ਹੈ।
ਯੁੱਧਵੀਰ ਜੀ, ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ? ਸੁਪਨੇ ਦੇਖਣੇ ਜ਼ਰੂਰ ਚਾਹੀਦੇ ਆ, ਸੁਪਨੇ ਪੂਰੇ ਵੀ ਹੁੰਦੇ ਆ, ਫਿਰ ਕਰਨਾ ਕੀ ਪਏਗਾ?
ਕਰਨਾ ਇਹੀ ਪਏਗਾ ਕਿ ਪਹਿਲਾ ਨੰਬਰ ਤੇ ਤੇ ਕੋਈ ਵੀ ਸੁਪਨਾ ਦੇਖਣਾ ਪਏਗਾ। ਪਹਿਲਾਂ ਦੇਖਾਂਗੇ, ਫਿਰ ਆਪਣੇ ਜਿਹੜੇ ਸੀਨੀਅਰਸ ਆ ਉਹਨਾਂ ਦੀ ਗੱਲ ਮੰਨਣੀ ਪਏਗੀ ਤੇ ਫਿਰ ਆਪਣਾ ਕਾਮਯਾਬ ਹੋਵਾਂਗੇ। ਕੁਝ ਸਾਡੇ ਟੀਚਰਸ ਦੀ ਸਾਨੂੰ, ਮੈਡਮ ਥੋੜਾ ਜਿਹਾ ਨਾਲ ਹੋ ਜਾਓ, ਕੁਝ ਟੀਚਰਸ ਦੀ ਮਾਰ ਵੀ ਬਹੁਤ ਜ਼ਰੂਰੀ ਹੁੰਦੀ ਹੈ।
ਆ ਆ
ਇੱਕ ਚਪੇੜ ਪਈ ਸੀ ਮੇਰੀ, ਉਹ ਮੈਨੂੰ ਅੱਜ ਵੀ ਯਾਦ ਆ। ਤੇ ਉਹ ਚੀਜ਼ਾਂ ਜਿਹੜੀਆਂ ਆ ਉਹ ਕੁਝ ਨਾ ਕੁਝ ਬਣਾ ਜਾਂਦੀਆਂ। ਕੁਝ ਗੱਲਾਂ ਜਿਹੜੀਆਂ ਉਹ ਇੱਕ ਗੁਰੂ ਜਿਹੜਾ ਜੇ ਉਹਦੀ ਚੁੱਭ ਗਈ, ਉਹ ਮਾਰ ਚੁੱਭ ਗਈ, ਤੇ ਫਿਰ ਆਪਾਂ ਕੁਝ ਨਹੀਂ ਬਣ ਸਕਦੇ। ਜੇ ਉਹ ਸਮਝ ਲਿਆ ਕਿ ਉਹ ਕਿਹੜੇ ਫਾਇਦੇ ਲਈ ਵੱਜੀ ਆ ਜਾਂ ਉਹ ਕਿਹੜੇ ਫਾਇਦੇ ਲਈ ਸਾਡੇ ਲਈ ਕੁਝ ਸਾਡਾ ਗੁਰੂਆਂ ਨੂੰ ਕੁਝ ਕਹਿ ਰਿਹਾ। ਮੇਰੇ ਕਮਾਂਡਰ ਸਾਹਿਬ ਨੂੰ ਮੈਂ ਕਹਿ ਰਿਹਾ ਕਿ ਇਹਨਾਂ ਨੇ ਸਾਨੂੰ ਸਾਡੀ ਟ੍ਰੇਨਿੰਗ ਦੇ ਵਿੱਚ ਇੰਨਾ ਕੁ ਜ਼ਿਆਦਾ ਪਰੇਸ਼ਾਨ ਕੀਤਾ, ਅੱਜ ਲੱਭ ਰਿਹਾ ਨੂੰ ਕਿਹੜੇ ਫਾਇਦੇ ਲਈ ਕੀਤਾ।
ਆ
ਪੂਰੇ ਦਿਨ ਦੇ ਵਿੱਚ ਤਿੰਨ ਘੰਟੇ ਸੋ ਰਹੇ ਆ, ਕਿਸ ਲਈ ਆ?
ਆ
ਜਿਹੜੇ ਮੈਡਮ ਨੇ ਸਾਨੂੰ ਗਾਈਡ ਕੀਤਾ ਉਹ ਸਾਡੇ ਬੈਨੀਫਿਟ ਲਈ। ਇਹ ਬੱਚਿਆਂ ਨੂੰ ਅੱਜ ਅਸੀਂ ਗਾਈਡ ਕਰ ਰਹੇ ਹਾਂ ਇਹਨਾਂ ਦੇ ਫਾਇਦੇ ਲਈ। ਤਾਂ ਇਹ ਚੀਜ਼ਾਂ ਜਿਹੜੀਆਂ ਮੈਂ ਸਾਰਾ ਸ਼੍ਰੇਅ ਜਿਹੜਾ ਜਿੱਦਾਂ ਮੇਰੇ ਫਾਦਰ ਸਾਹਿਬ ਨੇ ਕਿਹਾ, ਮੈਂ ਟੀਚਰਸ ਨੂੰ ਕਹਿਣਾ ਮੇਰੀ ਜਿਹੜੀ ਕਾਮਯਾਬੀ ਆ।
ਮੈਡਮ, ਅੱਜ ਛੀਨਾ ਸਾਹਿਬ ਦਾ ਕਿਤੇ ਨਾ ਕਿਤੇ ਲੱਗਦਾ ਕਿ ਸੁਪਨਾ ਪੂਰਾ ਹੋ ਰਿਹਾ ਜੋ ਤੁਸੀਂ ਦੇਖਿਆ ਹੈ।
ਜ਼ਰੂਰ ਸਰ, ਜੋ ਉਹਨਾਂ ਨੇ ਸੁਪਨਾ ਦੇਖਿਆ ਸੀਗਾ ਉਹ ਪੂਰਾ ਹੋ ਰਿਹਾ ਹੈ, ਹੁੰਦਾ ਨਜ਼ਰ ਆ ਰਿਹਾ ਹੈ। ਤੇ ਮੇਰੀ ਤੇ ਸਾਰੀ ਉਮਰ ਇਹ ਕੋਸ਼ਿਸ਼ ਰਹੇਗੀ, ਮੇਰੀ ਉਹਨਾਂ ਨੂੰ ਇਹੀ ਸ਼ਰਧਾਂਜਲੀ ਆ ਕਿ ਉਹਨਾਂ ਦੇ ਸੁਪਨੇ ਸਾਕਾਰ ਕਰ ਸਕਣ।
ਆ ਹਮ। ਤਾਂ ਮੈਡਮ ਥੋੜੇ ਭਾਵੁਕ ਹੋ ਗਿਆ, ਪਰ ਭਾਵੁਕ ਹੋਣਾ ਲਾਜ਼ਮੀ ਆ। ਜੋ ਬੱਚੇ ਸਾਹਮਣੇ ਦੇਖ ਰਹੇ ਆ, ਸਿੱਖਣ ਦੀ ਜ਼ਰੂਰਤ ਆ ਕਿ ਐਜੂਕੇਸ਼ਨ ਐਜੂਕੇਸ਼ਨ ਦੁਨੀਆ ਦੇ ਵਿੱਚ ਸਭ ਤੋਂ ਜ਼ਰੂਰੀ ਆ। ਜੋ ਐਜੂਕੇਸ਼ਨ ਤੁਹਾਡੇ ਕੋਲ ਜਾਇਦਾਦਾਂ ਖੋ ਸਕਦੇ ਆ, ਤੁਹਾਡੇ ਕੋਲ ਸਭ ਕੁਝ ਖੋ ਸਕਦੇ ਆ, ਪਰ ਐਜੂਕੇਸ਼ਨ ਜਿਹੜੀ ਆ, ਜਿਹੜੀ ਤੁਸੀਂ ਐਜੂਕੇਸ਼ਨ ਪ੍ਰਾਪਤ ਕੀਤੀ ਹੁੰਦੀ ਆ, ਉਹ ਜ਼ਿੰਦਗੀ 'ਚ ਨਾ ਕੋਈ ਖੋ ਸਕਦਾ, ਨਾ ਕੋਈ ਜਾਇਦਾਦ ਖੋ ਸਕਦਾ। ਸਾਹਮਣੇ ਤੁਹਾਡੇ ਰਿਜ਼ਲਟ ਆ, ਇਹ ਉਹ ਰਿਜ਼ਲਟ ਆ ਜਿਨ੍ਹਾਂ ਨੇ ਉਸ ਪੋਜੀਸ਼ਨ ਤੋਂ ਨਿਕਲ ਕੇ, ਕਈ ਕਹਿੰਦੇ ਨੇ ਕਿ ਸਾਨੂੰ ਸੁੱਖ ਸੁੱਖ ਸਹੂਲਤਾਂ ਨਹੀਂ ਹੈਗੀ ਤੇ ਅਸੀਂ ਕਿੱਦਾਂ ਪਹੁੰਚਣਾ। ਇਹ ਉਹ ਲੋਕ ਆ ਜਿਨ੍ਹਾਂ ਨੇ ਮਿਸਾਲ ਕਾਇਮ ਕੀਤੀ ਆ ਹਮ, ਕਿ ਜਿਹੜੇ ਸੁੱਖ ਐਜੂਕੇਸ਼ਨ ਪ੍ਰਾਪਤ ਕਰਕੇ ਅਸੀਂ ਜੇ ਚਾਹੀਏ ਤੇ ਅਸਮਾਨ ਤੱਕ ਵੀ ਪਹੁੰਚ ਸਕਦੇ ਆ। ਔਰ ਇਹ ਲੋਕ ਆ ਯੁੱਧਵੀਰ, ਉਹਨਾਂ ਵਿੱਚ ਸਭ ਤੋਂ ਵੱਡੀ ਉਦਾਹਰਣ ਆ ਜਿਨ੍ਹਾਂ ਨੇ ਉਚਾਈਆਂ ਜਿਨ੍ਹਾਂ ਨੇ ਪ੍ਰਾਪਤ ਕੀਤੀਆਂ। ਪਰ ਗੁਰੂ ਜਿਹੜੇ ਆ ਉਹ ਦੋ ਖੜੇ ਆ, ਕਮਾਂਡਰ ਸਾਹਿਬ ਖੜੇ ਆ ਤੇ ਸ਼ੀਨਾ ਮੈਡਮ ਖੜੇ ਆ। ਜੇਕਰ ਗੁਰੂ ਕੋਈ ਕਹਿੰਦਾ ਆ ਤੇ ਗੁਰੂ ਨੂੰ ਜ਼ਰੂਰ ਸੁਣਨਾ ਚਾਹੀਦਾ, ਮੰਨਣਾ ਚਾਹੀਦਾ, ਤਾਂ ਹੀ ਰੱਬ ਪ੍ਰਾਪਤ ਹੁੰਦਾ ਆ। ਔਰ ਕਹਿੰਦੇ ਨੇ ਗੁਰੂ ਬਿਨਾਂ ਗਤ ਨਹੀਂ। ਇਹ ਉਹ ਚੀਜ਼ ਕਹਾਵਤ ਹੈ ਕਿ ਗੁਰੂ ਨੇ ਰਸਤਾ ਦਿਖਾ ਦਿੱਤਾ ਆ, ਮੰਜ਼ਿਲ ਤੁਹਾਨੂੰ ਲੈਣੀ ਪੈਣੀ ਆ। ਔਰ ਕਿਹੜੀ ਮੰਜ਼ਿਲ ਆ? ਐਜੂਕੇਸ਼ਨ ਦੇ ਜ਼ਰੀਏ। ਤਾਂ ਦੇਖਦੇ ਰਹੋ INSAF ਟੀਵੀ। ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸਿੰਘ ਦੀ ਖਾਸ ਰਿਪੋਰਟ।